ਅੱਜ ਅਸੀਂ ਇੱਥੇ ਅ, ਸਾਡੇ ਅ, ਜ਼ਿਲ੍ਹਾ ਡਰੱਗ ਡੀ ਐਡਿਕਸ਼ਨ ਸੈਂਟਰ 'ਚ ਅੱਜ ਪ੍ਰੋਗਰਾਮ ਰੱਖਿਆ ਗਿਆ ਸੀ ਯੁੱਧ ਨਸ਼ਾ ਵਿਰੁੱਧ ਦੇ ਤਹਿਤ। ਜਿੱਦਾਂ ਸਰਕਾਰ ਦਾ ਪ੍ਰੋਗਰਾਮ ਚੱਲਦਾ, ਉਸ ਦੇ ਤਹਿਤ ਅਸੀਂ ਜਿਹੜੇ ਸਾਡੇ ਅ, ਨਸ਼ਾਗ੍ਰਸਤ ਸਾਡੇ ਮਰੀਜ਼ ਨੇ, ਉਹਨਾਂ ਨੂੰ ਮੋਟੀਵੇਟ ਕਰਨ ਲਈ ਅਸੀਂ ਇਹ ਪ੍ਰੋਗਰਾਮ ਰੱਖਿਆ ਗਿਆ। ਸਾਡੇ ਡਿਸਟ੍ਰਿਕਟ ਦੇ ਵਿੱਚ ਸਾਡੇ ਪੰਕਜ ਮਹਾਜਨ ਜੀ, ਜਿਹੜੇ ਕਿ ਜਿਨ੍ਹਾਂ ਨੇ ਨਸ਼ਾ ਛੱਡ ਚੁੱਕੇ ਆ, ਉਹਨਾਂ ਦੀ ਇੱਕ ਆਰਗੇਨਾਈਜੇਸ਼ਨ ਹੈ ਫਰੀਡਮ ਫਰੋਮ ਡਰੱਗਸ। ਉਹਨਾਂ ਨੇ ਬਹੁਤ ਹੀ ਵਧੀਆ ਕੰਮ ਇਸ ਅ, ਇਸ ਦੇ ਵਿੱਚ, ਡਰੱਗਸ ਦੇ ਵਿੱਚ ਕੀਤਾ ਹੈਗਾ। ਉਹਨਾਂ ਨੂੰ ਅਸੀਂ ਇੱਥੇ ਲੈ ਕੇ ਆਏ ਤੇ ਉਹਨਾਂ ਨੂੰ ਵੀ ਅਸੀਂ ਸਨਮਾਨਿਤ ਕਰਨਾ ਸੀ, ਕਿਉਂਕਿ ਉਹਨਾਂ ਨੇ ਬਹੁਤ ਹੀ ਵਧੀਆ ਕੰਮ ਕੀਤਾ। ਉਹਨਾਂ ਨੇ ਆਪ ਡਰੱਗ ਛੱਡੀ ਹੈ। ਉਹਨਾਂ ਦੀ ਸੁਸਾਇਟੀ ਦੇ ਵਿੱਚ ਸੱਤਰ ਅੱਸੀ ਮੈਂਬਰ ਹੈਗੇ ਨੇ ਤੇ ਉਹਨਾਂ ਨੇ ਗਾਹਾਂ ਜਿਹੜੇ ਸਾਡੇ ਹੋਰ ਮਰੀਜ਼ ਨੇ, ਉਹਨਾਂ ਨੂੰ ਮੋਟੀਵੇਟ ਕਰਨ ਲਈ ਅਸੀਂ ਇੱਥੇ ਲੈ ਕੇ ਆਏ ਹਾਂ ਤੇ ਇਹ ਪ੍ਰੋਗਰਾਮ ਉਲੀਕਿਆ ਗਿਆ। ਸਾਰੇ ਸਾਡੇ ਜਿਹੜੇ ਮਰੀਜ਼ ਨੇ, ਚੌਂਹਠ ਏ ਵਾਲੇ ਤੇ ਦੂਸਰੇ ਜਿਹੜੇ ਮਰੀਜ਼ ਨੇ ਡੀ ਐਡਿਕਸ਼ਨ ਸੈਂਟਰ ਦੇ, ਉਹਨਾਂ ਨੂੰ ਅਸੀਂ ਬਿਠਾ ਕੇ ਤੇ ਸਾਡੇ ਜਿਹੜੇ ਪੁਲਿਸ ਮੁਲਾਜ਼ਮ ਨੇ ਨਾਲ, ਹੋਰ ਵੀ ਮੋਤਬਰ ਸਾਡੇ ਡਾਕਟਰ ਸਾਹਿਬਾਨ, ਸਾਡਾ ਸਟਾਫ ਇੱਥੋਂ ਦਾ, ਉਹ ਸਾਰੇ ਇੱਥੇ ਹਾਜ਼ਰ ਹੋਏ ਨੇ। ਅਸੀਂ ਆਪਣੀ ਸਪੀਚ ਦੇ ਰਾਹੀਂ ਡਾਕਟਰ ਬਰਿੰਦਰ ਮੋਹਨ ਜੀ, ਜਿਹੜੇ ਕਿ ਸਾਡੇ ਨੋਡਲ ਅਫਸਰ ਨੇ ਡਿਸਟ੍ਰਿਕਟ ਦੇ, ਤੇ ਡਾਕਟਰ ਮੈਤਰੀ, ਜਿਹੜੇ ਕਿ ਡਰੱਗ ਡੀ ਐਡਿਕਸ਼ਨ ਸੈਂਟਰ ਸਾਡੇ ਦੋਨੇ ਜਿਹੜੇ ਬਟਾਲੇ ਅਤੇ ਗੁਰਦਾਸਪੁਰ ਵਾਲਿਆਂ ਨੂੰ ਦੇਖਦੇ ਨੇ, ਉਹ ਵੀ ਅੱਜ ਇੱਥੇ ਹਾਜ਼ਰ ਹੋਏ ਨੇ। ਉਹਨਾਂ ਦੇ ਸਪੀਚਿਸ ਰਾਹੀਂ ਅਸੀਂ ਉਹਨਾਂ ਨੂੰ ਗਿਆਨ ਦਿੱਤਾ ਵੀ ਇਹ ਡਰੱਗ ਤੋਂ ਕਿਵੇਂ ਛੁਟਕਾਰਾ ਪਾਇਆ ਜਾ ਸਕਦਾ। ਤੇ ਅੱਜ ਇਹ ਪ੍ਰੋਗਰਾਮ ਮਾਧਿਅਮ ਰਾਹੀਂ ਡੀ ਸਾਹਿਬ ਨੇ ਵੀ ਇੱਥੇ ਹਾਜ਼ਰੀ ਭਰਨੀ ਸੀ, ਕਿਉਂਕਿ ਉਹਨਾਂ ਦੀ ਇੱਕ ਸਪੈਸ਼ਲੀ ਬੀਸੀ ਆ ਗਈ ਹੈ, ਜਿਹੜੀ ਕਿ ਚੀਫ ਸੈਕਟਰੀ ਸਾਹਿਬ ਨਾਲ ਸੀਗੀ, ਇਸ ਕਰਕੇ ਉਹ ਆ ਨਹੀਂ ਸਕੇ ਤੇ ਅਸੀਂ ਸਾਨੂੰ ਇਹ ਇਨਾਮ ਵੰਡ ਸਮਾਰੋਹ ਤੇ ਮੋਟੀਵੇਸ਼ਨਲ ਸਮਾਰੋਹ ਕਰਨਾ ਪਿਆ। ਤੇ ਮੈਂ ਤੁਹਾਡੇ ਮੀਡੀਆ ਦੇ ਰਾਹੀਂ ਇਹ ਸਾਡੇ ਗੁਰਦਾਸਪੁਰ ਵਾਸੀਆਂ ਨੂੰ ਤੇ ਸਾਰੇ ਲੋਕਾਂ ਨੂੰ ਇਹ ਅਪੀਲ ਕਰਨੀ ਚਾਹੂੰਗਾ ਕਿ ਕੋਈ ਨਸ਼ਾ ਇਹੋ ਜਿਹੀ ਬਿਮਾਰੀ ਨਹੀਂ ਹੈ ਜਿਹਨੂੰ ਨਹੀਂ ਛੱਡਿਆ ਜਾ ਸਕਦਾ। ਸਾਰੇ ਅੱਗੇ ਆਉ- ਆਉਣ ਤੇ ਸਾਡੇ ਜਿਹੜੇ ਇਹ ਆਰਗੇਨਾਈਜੇਸ਼ਨ ਆ, ਉਹ ਵੀ ਯੋਗਦਾਨ ਪਾਉਂਦੀ ਆ। ਸਾਡੇ ਡਿਫਰੈਂਟ ਸੈਂਟਰ ਨੇ ਜਿੱਥੇ ਇਹਦਾ ਇਲਾਜ ਫ੍ਰੀ ਹੈ ਗੌਰਮੈਂਟ ਵੱਲੋਂ, ਬਿਲਕੁਲ ਇੱਕ ਰੁਪਈਆ ਨਹੀਂ ਲੱਗਦਾ। ਸਾਡੇ ਕੋਲ ਜਿਹੜੇ ਸਾਡੇ ਬੈੱਡ ਨੇ, ਵੀਹ ਬੈੱਡ ਸਾਡੇ ਕੋਲ ਇੱਥੇ ਨੇ ਸਰਕਾਰੀ, ਦਸ ਬੈੱਡ ਸਾਡੇ ਕੋਲ ਪ੍ਰਾਈ ਉੱਥੇ ਬਟਾਲੇ ਹੈਗੇ ਸਰਕਾਰੀ, ਤੇ ਪ੍ਰਾਈਵੇਟ ਸੈਕਟਰ 'ਚ ਵੀ ਸਾਡੇ ਕੋਲ ਬੈੱਡ ਅਵੇਲੇਬਲ ਹੈਗੇ ਨੇ। ਤੇ ਜੇ ਕਿਸੇ ਕੋਈ ਪੀੜਤ ਆ, ਸਾਡੇ ਕੋਲੇ ਲੈ ਕੇ ਆਓ, ਇੱਥੇ ਲੈ ਕੇ ਆਓ, ਬਟਾਲੇ ਲੈ ਕੇ ਜਾਓ, ਡਾਕਟਰ ਮੈਤਰੀ ਨਾਲ ਸੰਪਰਕ ਕਰੋ, ਡਾਕਟਰ ਵਰਿੰਦਰ ਨਾਲ ਸੰਪਰਕ ਕਰੋ। ਜੇ ਕੋਈ ਹੈਗੀ ਆ ਤਾਂ ਉਹਨਾਂ ਦਾ ਅਸੀਂ ਫ੍ਰੀ ਇਲਾਜ ਇਹ ਸੈਂਟਰਾਂ ਤੇ ਕਰਾਂਗੇ। ਕਿਸੇ ਦੇ ਵੀ ਇੱਕ ਵੀ ਪੈਸਾ ਨਹੀਂ ਲੱਗੇਗਾ। ਗਵਰਨਮੈਂਟ ਦੀ ਪਾਲਿਸੀ ਆ ਵੀ ਵਿਦਆਊਟ ਕੋਈ ਵੀ ਮਨੀ ਇਹ ਜਿਹੜਾ ਇਲਾਜ ਇਹ ਸਾਰੇ ਸਾਡੇ ਸੈਂਟਰਾਂ ਤੇ ਫ੍ਰੀ ਕੀਤਾ ਜਾਊ।